ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਮਹਾਨਕੋਸ਼ ਦੀਆਂ ਕਾਪੀਆਂ ਨੂੰ ਨਸ਼ਟ ਕਰਨ ਲਈ ਵਰਤੇ ਗਏ ਤਰੀਕੇ ਨੇ ਸਿੱਖ ਭਾਵਨਾਵਾਂ ਨੂੰ ਗੰਭੀਰ ਠੇਸ ਪਹੁੰਚਾਈ ਹੈ। ਇਹ ਵੀ ਚੌਂਕਾਣੀ ਗੱਲ ਹੈ ਕਿ ਯੂਨੀਵਰਸਿਟੀ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਪੰਥ ਅੰਦਰ ਗੁਰਸ਼ਬਦ ਰਤਨਾਕਰ ਮਹਾਨਕੋਸ਼ ਦੀ ਮਹੱਤਤਾ ਬਾਰੇ ਕੋਈ ਜਾਣਕਾਰੀ ਨਹੀਂ ਸੀ। ਇਸ ਘਟਨਾ ਦੇ ਰੋਸ ਵਜੋਂ ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹਾ ਪਟਿਆਲਾ ਸ਼ਹਿਰੀ ਇਕਾਈ ਵੱਲੋਂ ਸ਼੍ਰੀ ਅਮਿਤ ਸਿੰਘ ਰਾਠੀ ਅਤੇ ਐਸਓਆਈ ਪ੍ਰਧਾਨ ਕੁਲਦੀਪ ਸਿੰਘ ਝਿੰਜਰ ਦੀ ਅਗਵਾਈ ਹੇਠ ਸਮੂਹ ਨੌਜਵਾਨ ਸਾਥੀਆਂ ਨੇ ਯੂਨੀਵਰਸਿਟੀ ਦੇ ਅਧਿਕਾਰੀਆਂ ਖਿਲਾਫ ਕਾਰਵਾਈ ਦੀ ਮੰਗ ਕਰਦਿਆਂ ਰੋਸ ਪ੍ਰਦਰਸ਼ਨ ਕੀਤਾ। ਇਸ ਸਬੰਧ ਵਿੱਚ ਬੀਤੀ ਰਾਤ ਸਮੂਹ ਆਗੂਆਂ ਅਤੇ ਸਿੱਖ ਜਥੇਬੰਦੀਆਂ ਵੱਲੋਂ ਯੂਨੀਵਰਸਿਟੀ ਗੇਟ ਤੇ ਧਰਨਾ ਵੀ ਦਿੱਤਾ ਗਿਆ।
ਅੱਜ ਉਹ ਮਹਾਨ ਕੋਸ਼ ਦੀਆਂ ਸਾਰੀਆਂ ਕਾਪੀਆਂ ਜਬਰੀ ਪਲਾਨ ਤਰੀਕੇ ਨਾਲ ਜ਼ਮੀਨ 'ਚ ਗੱਡ ਕੇ ਉਹਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਡਾਇਲੋਗ ਮਾਰਦਾ ਹੈ। ਚਲੋ ਮੈਂ ਉਸ ਗੱਲ 'ਚ ਨਾ ਪਵਾਂ, ਮੁੱਦਾ ਬੜਾ ਸੰਜੀਦਾ ਹੈ। ਮੈਂ ਤਾਂ ਕਹਿ ਕੇ ਆਇਆ ਕਿ ਜੇ ਤੁਸੀਂ ਵਿਦਿਆਰਥੀਆਂ ਦੇ 'ਚ ਪਰਚਾ ਦਰਜ ਕੀਤਾ ਸੀ ਤਿੰਨ ਸੌ ਅੱਠ ਦਾ, ਕਿ ਪੁੱਛਣਗੇ ਅਸੀਂ ਕਮੇਟੀ ਬਣਾਈ ਸੀ, ਜਿਆਦਾ ਪਰਚਾ ਦੋਸ਼ੀਆਂ ਦੇ ਦਰਜ ਕਰ ਦਿਓ, ਸਾਡੇ ਤੇ ਕਰ ਦਿਓ। ਇਹਦਾ ਲੜਾ- ਲੜਾਈ ਲਈ ਡਟ ਕੇ ਖੜੇ ਆ। ਸਾਡੇ ਵਿਦਿਆਰਥੀ ਵਿੰਗ ਐਸਓਆਈ ਦੇ ਲੀਡਰਾਂ ਨੇ, ਜਾਦੂਵੀਰ ਹੈ, ਸ- ਸ- ਸੈਫੀ ਤੋਂ ਹੈ, ਹੋਰ ਬਹੁਤ ਨੇ, ਮੈਂ ਉਸ ਉਹਦੇ ਅਹ, ਸਿੱਖ ਜਥੇਬੰਦੀਆਂ ਦੇ ਸਾਰੇ ਲੀਡਰ ਇਕੱਠੇ ਹੋ ਕੇ ਉਹਨਾਂ ਨੂੰ ਰੋਕਿਆ ਤੇ ਵੰਗਾਰਿਆ। ਤੇ ਬੜੀ ਕਮਾਲ ਦੀ ਗੱਲ ਹੈ ਕਿ ਤੁਹਾਨੂੰ ਮੈਂ ਹੋਰ ਗੱਲ ਦਾ ਖੁਲਾਸਾ ਕਰਦਾ, ਜੇ ਮੈਂ ਕਹਾਂ ਕਿ ਧਾਰਮਿਕ ਪੁਸਤਕਾਂ ਦਾ ਕਿਤੇ ਮੈਂ ਜਾ ਕੇ ਉਹਨਾਂ ਦਾ ਕੋਈ ਸੰਸਕਾਰ ਕਰ ਸਕਦਾ, ਮੇਰੇ ਕੋਲ ਵੀ ਕੋਈ ਉਹਦੀ ਅਥੈਂਟਿਸਿਟੀ ਨਹੀਂ ਹੈ। ਉਹ ਤੁਸੀਂ ਕਿਸੇ ਧਾਰਮਿਕ ਸੰਪਰਦਾ ਦੇ ਹਵਾਲੇ ਕਰਕੇ ਗੁਰਦੁਆਰਾ ਅੰਗੀਠਾ ਸਾਹਿਬ ਬਣਿਆ ਹੋਇਆ, ਉੱਥੇ ਜਾ ਕੇ ਸੰਸਕਾਰ ਕਰ ਸਕਦੇ ਹੋ। ਮੈਂ ਤਾਂ ਕਹਿ ਰਿਹਾ ਕਿ ਅੱਜ ਪੰਜਾਬ ਦਾ ਲਾਅ ਐਂਡ ਆਰਡਰ ਖਰਾਬ ਕਰਨ ਲਈ ਬੜਾ ਸ਼ੜਯੰਤਰ ਹੋ ਰਿਹਾ ਤੇ ਉਹਦੀ ਸਭ ਤੋਂ ਅਸੀਂ ਸੰਜੀਦਾ ਤੇ ਫਿਕਰਮੰਦ ਤਾਂ ਕਿ ਅਸੀਂ ਪਟਿਆਲੇ ਦੇ ਵਾਸੀ ਹਾਂ ਤੇ ਸਾਰੀ ਸਮੱਸਿਆ ਪਟਿਆਲੇ 'ਚ ਹੀ ਕਿਉਂ ਆ ਰਹੀਆਂ ਨੇ? ਅੱਜ ਕੇਵਲ ਮੈਂ ਨਹੀਂ ਆਇਆ, ਅੱਜ ਜਨਤਾ ਪਾਰਟੀ ਤੋਂ ਬ੍ਰਹਮਾਨੰਦ ਗਿਰੀ ਜੀ ਮੇਰੇ ਦੋਸਤ ਵੀ ਰਹੇ ਨੇ, ਅਸੀਂ ਪੰਜਾਬੀ ਯੂਨੀਵਰਸਿਟੀ ਇਕੱਠੇ ਸੰਘਰਸ਼ ਲੜਿਆ। ਹੁਣ ਕਾਲੀ ਮਾਤਾ ਮੰਦਿਰ 'ਚ ਧਾਰਮਿਕ ਸੇਵਾ ਨਿਭਾ ਰਹੇ ਨੇ, ਬਾਬਾ ਤੂਫਾਨ ਸਿੰਘ ਦਾ ਸਿੰਘਾਂ ਨਾਲ ਪਹੁੰਚੇ ਨੇ, ਬਾਬਾ ਰੁਪਾਣਾ ਜੀ ਰਾਜਪੁਰੇ ਤੋਂ ਆਏ ਨੇ, ਹੋਰ ਵੀ ਅਹ, ਬਖਸ਼ੀਸ਼ ਸਿੰਘ ਹੋਰੀ ਆਏ ਨੇ। ਕੇਵਲ ਇਹ ਨਹੀਂ ਕਿ ਅਸੀਂ ਉਰੇ ਕੋਈ ਮੇਲਾ ਲੁੱਟਣ ਆਏ ਆ।